ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਆ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਸੀਐਮ ਮਾਨ ਦੀ ਅਗਵਾਈ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੋਈ ਕੈਬਨਿਟ ਦੀ ਬੈਠਕ। ਕੈਬਨਿਟ ਮੀਟਿੰਗ ਤੋਂ ਬਾਅਦ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੀਤੀ ਪ੍ਰੈਸ ਕਾਨਫਰੰਸ। ਪੰਜਾਬ ਮੰਤਰੀ ਮੰਡਲ ਦੀ ਬੈਠਕ ਵਿੱਚ ਲਏ ਗਏ ਅਹਿਮ ਫੈਸਲੇ।
ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕ ਪੱਖੀ ਫੈਸਲੇ ਨੇ ਜਿਹੜੇ ਉਹ ਲੈਂਦੀ ਆ ਰਹੀ ਹੈ ਤੇ ਅੱਜ ਵੀ ਉਸੇ ਕੜੀ ਦੇ ਵਿੱਚ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਲੋਕਾਂ ਦੇ ਹੱਕ ਦੇ ਲਈ ਉਹ ਲਏ ਗਏ ਨੇ।
ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ, ਮੁੱਖ ਮੰਤਰੀ ਨੇ ਛੋਟੇ ਤਬਕੇ ਦੇ ਮਜ਼ਦੂਰਾਂ ਨੂੰ ਦਿੱਤਾ ਤੋਹਫ਼ਾ।
ਸਾਥੀਓ, ਪਿਛਲੇ ਢਾਈ ਸਾਲਾਂ ਤੋਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕ ਪੱਖੀ ਫੈਸਲੇ ਨੇ ਜਿਹੜੇ ਉਹ ਲੈਂਦੀ ਆ ਰਹੀ ਹੈ ਤੇ ਅੱਜ ਵੀ ਉਸੇ ਕੜੀ ਦੇ ਵਿੱਚ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਲੋਕਾਂ ਦੇ ਹੱਕ ਦੇ ਲਈ ਉਹ ਲਏ ਗਏ ਨੇ।
ਪੰਜਾਬ ਕੈਬਨਿਟ ਵਿੱਚ ਖੇਤ ਮਜ਼ਦੂਰੀ ਕਰਦੇ ਲੋਕਾਂ ਨੂੰ ਜ਼ਮੀਨਾਂ ਦਾ ਮਾਲਕ ਬਣਾਉਣ ਦਾ ਕੀਤਾ ਗਿਆ ਹੈ ਫੈਸਲਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਦਿੱਤੀ ਜਾਣਕਾਰੀ।
ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ, ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ, ਪਰ ਉਹਨਾਂ ਕੋਲ ਅੱਜ ਵੀ ਇਹੋ ਜਿਹੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ, ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ।
ਗਿਆਰਾਂ ਹਜ਼ਾਰ ਦੋ ਸੌ ਇਕੱਤੀ ਲਾਭਪਾਤਰੀਆਂ ਨੂੰ ਅਮਨ ਅਰੋੜਾ ਨੇ ਜ਼ਮੀਨ ਦਾ ਮਾਲਕ ਬਣਾਉਣ ਦਾ ਕੀਤਾ ਦਾਅਵਾ, ਜਿਹੜੇ ਬਹੁਤ ਜ਼ਿਆਦਾ ਸਮੇਂ ਤੋਂ ਜ਼ਮੀਨਾਂ ਦੀ ਕਰ ਰਹੇ ਹਨ ਦੇਖਭਾਲ।
ਤਕਰੀਬਨ ਗਿਆਰਾਂ ਹਜ਼ਾਰ ਦੋ ਸੌ ਇਕੱਤੀ ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਫਾਇਦਾ ਹੋਣਾ ਔਰ ਇਕਤਾਲੀ ਸੌ ਛਿਆਨਵੇਂ ਇਹ ਟੋਟਲ ਰਕਬਾ ਇੱਕ
ਇਨ੍ਹਾਂ ਲਾਭਪਾਤਰੀਆਂ ਨੂੰ ਚਾਰ ਹਜ਼ਾਰ ਇੱਕ ਸੌ ਛਿਆਨਵੇਂ ਏਕੜ ਜ਼ਮੀਨ ਦਾ ਬਣਾਇਆ ਜਾਵੇਗਾ ਮਾਲਕ। ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਜਾਣਕਾਰੀ।
ਰਕਬਾ ਏਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ ਇਕਤਾਲੀ ਸੌ ਛਿਆਨਵੇਂ ਏਕੜ, ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ। ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ, ਔਰ ਸ਼ਾਇਦ ਪਿਛਲੇ ਸਰਕਾਰਾਂ ਦੇ ਕਦੇ ਇਹ ਇਹਨਾਂ ਨੇ ਉਹ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਇਹਨਾਂ ਨੂੰ ਅੱਜ ਅਸੀਂ ਪ੍ਰਾਪਰਟੀ ਰਾਈਟਸ ਨੇ ਜਿਹੜੇ ਉਹ ਦੇ ਰਹੇ ਹਾਂ।
ਜੰਮੂ ਕਸ਼ਮੀਰ ਦੀ ਡੋਡਾ ਵਿਧਾਨ ਸਭਾ ਸੀਟ ਤੋਂ ਆਪ ਉਮੀਦਵਾਰ ਮਹਿਰਾਜ ਮਲਿਕ ਦੀ ਜਿੱਤ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਦਿੱਤੀਆਂ ਵਧਾਈਆਂ। ਬਰਨਾਲਾ ਵਿਖੇ ਬੀਬੀ ਜਗੀਰ ਕੌਰ ਨੇ ਸੰਤ ਬਲਬੀਰ ਸਿੰਘ ਘੁੰਨਸ ਨਾਲ ਕੀਤੀ ਮੀਟਿੰਗ। ਐਸਜੀਪੀਸੀ ਦੀ ਨਵੀਂ ਚੋਣ ਲਈ ਜੋੜ ਤੋੜ ਹੋਏ ਸ਼ੁਰੂ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਪੇਂਡੂ ਵਿਕਾਸ ਅਤੇ ਪੰਚਾਇਤ ਰਾਜ ਕਮੇਟੀ ਦੇ ਬਣੇ ਮੈਂਬਰ। ਕਮੇਟੀ ਵਿੱਚ ਕੁੱਲ ਇਕੱਤੀ ਮੈਂਬਰ ਹਨ, ਜਿਨ੍ਹਾਂ ਵਿੱਚੋਂ ਦਸ ਮੈਂਬਰ ਰਾਜ ਸਭਾ ਦੇ ਹਨ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੋਡ ਜਾਮ ਕਰ ਡੀਸੀ ਦਫ਼ਤਰ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ। ਮੰਡੀ ਗੋਵਿੰਦਗੜ੍ਹ ਵਿਖੇ ਕਾਂਗਰਸੀ ਆਗੂ ਦੇ ਪੁੱਤ ਦੇ ਕਤਲ ਮਾਮਲੇ ਵਿੱਚ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਚਾਰ ਮੁਲਜ਼ਮਾਂ ਨੂੰ ਹਥਿਆਰਾਂ ਸਮੇਤ ਕੀਤਾ ਗਿਆ ਕਾਬੂ। ਲੁਧਿਆਣਾ ਵਿੱਚ ਪਤਨੀ ਦੇ ਕਤਲ ਮਗਰੋਂ ਪਤੀ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਇਲਾਕੇ ਵਿੱਚ ਫੈਲ ਗਈ ਸਨਸਨੀ, ਪੁਲਿਸ ਜੁਟੀ ਜਾਂਚ ਵਿੱਚ। ਜਲੰਧਰ ਦੀ ਮਕਸੂਦਾ ਸਬਜ਼ੀ ਮੰਡੀ ਵਿੱਚ ਸਸਤੇ ਪਿਆਜ਼ ਦੀ ਸਪਲਾਈ ਹੋਈ ਸ਼ੁਰੂ। ਮੰਡੀ ਦੇ ਇਲਾਵਾ ਜ਼ਿਲ੍ਹੇ ਭਰ ਵਿੱਚ ਦਸ ਪੁਆਇੰਟਾਂ ਦੀ ਵੀ ਕੀਤੀ ਗਈ ਨਿਸ਼ਾਨਦੇਹੀ, ਜਿੱਥੇ ਕੀਤੀ ਜਾਵੇਗੀ ਸਸਤੇ ਪਿਆਜ਼ ਦੀ ਸਪਲਾਈ। ਪਟਿਆਲਾ ਦੀ Rajiv Gandhi National University of Law ਵਿਖੇ ਵਿਦਿਆਰਥੀਆਂ ਦਾ ਪ੍ਰਸ਼ਾਸਨ ਖਿਲਾਫ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਾਰੀ, ਭੁੱਖ ਹੜਤਾਲ ਵੀ ਕੀਤੀ ਸ਼ੁਰੂ। ਨਾਭਾ ਬਲਾਕ ਦੇ ਪਿੰਡ ਲੋਹਾਰ ਮਾਜਰਾ ਦੇ ਲੋਕਾਂ ਵੱਲੋਂ ਪੰਜਾਬੀ ਗਾਇਕ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਪਿੰਡ ਦਾ ਸਰਪੰਚ। ਮਰੀਜ਼ ਨੂੰ ਲੈ ਕੇ ਜੰਮੂ ਤੋਂ ਲੁਧਿਆਣਾ ਜਾ ਰਹੀ ਐਂਬੂਲੈਂਸ ਦਸੂਹਾ ਵਿੱਚ ਖੜੇ ਟਰੱਕ ਨਾਲ ਟਕਰਾਈ। ਹਾਦਸੇ ਵਿੱਚ ਐਂਬੂਲੈਂਸ ਸਵਾਰ ਔਰਤ ਦੀ ਹੋਈ ਮੌਤ, ਪੰਜ ਲੋਕ ਹੋਏ ਜ਼ਖਮੀ। ਏਸ਼ੀਅਨ ਖੇਡਾਂ ਵਿੱਚ ਸੋਨ ਤਮਗੇ ਜਿੱਤਣ ਵਾਲੇ ਤਜਿੰਦਰਪਾਲ ਤੂਰ ਪੰਜਾਬ ਪੁਲਿਸ ਵਿੱਚ ਡੀਐਸਪੀ ਵਜੋਂ ਹੋਏ ਸ਼ਾਮਿਲ, ਆਪਣੇ ਇੰਸਟਾਗ੍ਰਾਮ ਤੇ ਖਬਰ ਸਾਂਝੀ ਕਰ ਦਿੱਤੀ ਜਾਣਕਾਰੀ। ਬਟਾਲਾ ਵਿੱਚ ਨੌਜਵਾਨ ਦੀ ਭੇਤਭਰੇ ਹਾਲਾਤਾਂ ਵਿੱਚ ਹੋਈ ਮੌਤ, ਪਿੰਡ ਵਿੱਚ ਕਮਾਦ ਦੇ ਖੇਤਾਂ ਕੋਲੋਂ ਮਿਲੀ ਮ੍ਰਿਤਕ ਦੇਹ। ਮਨੀ ਮਾਜਰਾ ਦੀਆਂ ਸੜਕਾਂ ਤੇ ਮੀਂਹ ਕਾਰਨ ਪਏ ਟੋਏ ਨਾਲ ਲੋਕ ਹਨ ਪਰੇਸ਼ਾਨ, ਸੱਤ ਸਾਲ ਪਹਿਲਾਂ ਬਣੀ ਸੀ ਸੜਕ। ਮੋਹਾਲੀ ਦੇ ਕਈ ਪਿੰਡਾਂ ਵਿੱਚ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਪੰਚਾਇਤਾਂ ਦਾ ਕੀਤਾ ਸਨਮਾਨ, ਨਾਲ ਹੀ ਪਿੰਡ ਦੇ ਸੰਪੂਰਨ ਵਿਕਾਸ ਦਾ ਵੀ ਦਿੱਤਾ ਭਰੋਸਾ।
ਸੰਦੀਪ ਪਾਠਕ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਆਮ ਆਦਮੀ ਪਾਰਟੀ ਦੇ ਐਮਐਲਏ, ਕੈਬਨਿਟ ਮੰਤਰੀ ਕੰਮ ਨੇ ਜਿਹੜੇ ਲੋਕਾਂ ਵਿੱਚ ਜਾ ਕੇ ਕਰ ਰਹੇ ਨੇ। ਪਰ ਉਹਨਾਂ ਵੱਲੋਂ ਹੀ ਇਹ ਹਦਾਇਤਾਂ ਸੀ ਵੀ ਆਪਾਂ ਨੇ ਪਿੰਡਾਂ ਦੇ ਵਿੱਚੋਂ ਧੜੇਬਾਜ਼ੀ ਆ ਜਿਹੜੀ ਉਹ ਟੋਟਲੀ ਖਤਮ ਕਰਨੀ।
ਸੁਲਤਾਨਪੁਰ ਲੋਧੀ ਵਿਖੇ ਪਰਾਲੀ ਦੇ ਡੰਪ ਨੂੰ ਲੱਗੀ ਅੱਗ, ਸਮਾਨ ਸੜ ਕੇ ਹੋਇਆ ਸੁਆਹ, ਅੱਗ ਲੱਗਣ ਦੇ ਕਾਰਨ ਦਾ ਨਹੀਂ ਚੱਲ ਸਕਿਆ ਪਤਾ। ਡੇਰਾਬੱਸੀ ਦੇ ਛੱਤ ਲਾਈਟ ਪੁਆਇੰਟ ਨੇੜੇ ਵਾਪਰਿਆ ਭਿਆਨਕ ਸੜਕ ਹਾਦਸਾ, ਦਰਖਤ ਨਾਲ ਟਕਰਾਈ ਗੱਡੀ, ਗੱਡੀ ਵਿੱਚ ਸਵਾਰ ਇੱਕ ਦੀ ਹਾਲਤ ਹੋਈ ਗੰਭੀਰ, ਦੋ ਨੂੰ ਲੱਗੀਆਂ ਮਾਮੂਲੀ ਸੱਟਾਂ। ਮੰਗਲਵਾਰ ਨੂੰ ਚੰਡੀਗੜ੍ਹ ਵਿਖੇ ਪੀਜੀਆਈ ਵਿੱਚ ਸਫਾਈ ਕਰਮਚਾਰੀਆਂ ਅਤੇ ਹਸਪਤਾਲ ਦੇ ਸੇਵਾਦਾਰਾਂ ਨੇ ਤਿੰਨ ਘੰਟੇ ਕੀਤੀ ਹੜਤਾਲ। ਬਠਿੰਡਾ ਦੇ ਕਸਬਾ ਤਲਵੰਡੀ ਸਾਬੋ ਨੇੜਲੇ ਪਿੰਡ ਕਮਾਲੂ ਵਿਖੇ ਦੋ ਮੋਟਰ ਸਾਈਕਲ ਸਵਾਰ ਨੌਜਵਾਨਾਂ ਵੱਲੋਂ ਸ਼ਰਾਬ ਦੇ ਠੇਕੇ ਤੇ ਕੰਮ ਕਰਦੇ ਕਰਿੰਦੇ ਤੇ ਕੀਤਾ ਗਿਆ ਹਮਲਾ, ਠੇਕੇ ਦੇ ਗੱਲੇ ਨੂੰ ਲੁੱਟ ਹੋਏ ਸੀ ਫਰਾਰ, ਹੁਣ ਪੁਲਿਸ ਨੇ ਕੀਤਾ ਕਾਬੂ।
ਪੰਜ ਤਰੀਕ ਨੂੰ ਇੱਕ ਪਿੰਡ ਕਮਾਲੂ, ਜਿਹੜਾ ਥਾਣਾ ਰਾਮੇ ਦੇ ਏਰੀਆ 'ਚ ਪੈਂਦਾ ਹੈ, ਸਬ ਡਿਵੀਜ਼ਨ ਤਲਵੰਡੀ ਸਾਬੋ, ਉੱਥੇ ਇੱਕ ਪੰਜ ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ 'ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ। ਫਿਰ ਉਹਨੇ ਵੀ ਕਾਫੀ ਸਾਨੂੰ ਕੁਛ ਕੁਛ ਹੈਲਪ ਕੀਤੀ ਵੀ ਥੋੜ੍ਹਾ ਬਹੁਤ ਜਿਹੜੇ ਆਈਡੈਂਟਿਟੀ ਦੇ ਦ- ਦੱਸਣ ਲਈ, ਅਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ, ਬਟ ਫਿਰ ਵੀ ਸਾਡੀ ਟੀਮਾਂ ਨੋਨ ਸਟੋਪ ਲੱਗੀਆਂ ਰਹੀਆਂ ਅਤੇ ਫਾਈਨਲੀ ਸਾਨੂੰ ਥੋੜ੍ਹੇ ਬਹੁਤ ਹਿੰਟਸ ਮਿਲੇ ਅਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ ਸੀ ਆਈ ਏ ਔਰ ਰਾਮੇ ਦੀ ਕਾਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ ਇਹਨਾਂ ਨੂੰ ਰਾਊਂਡ ਅਪ ਕੀਤਾ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।